ਹਾਂਜੀ YouTube ਵਾਲਿਓ, ਕੀ ਹਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਆ ਚੁੱਕੇ ਹਾਂ ਜੀ ਅੱਜ live YouTube ਤੇ। ਦੂਜੀ ਤੀਜੀ ਵਾਰੀ ਆਪਾਂ live ਆਏ ਹਾਂ। ਇਹ ਤੋਂ ਪਹਿਲਾਂ ਆਪਾਂ ਕਦੇ live ਨਹੀਂ ਸੀ ਆਏ। ਤੇ ਰਾਤ ਦੇ ਨੌਂ ਵੱਜ ਚੁੱਕੇ ਨੇ। ਗਰਮੀ ਵੀ ਬਹੁਤ ਜ਼ਿਆਦਾ ਹੈ ਤੇ ਮੱਛਰ ਵੀ ਬਹੁਤ ਜ਼ਿਆਦਾ ਹੈ। ਤੇ ਇੱਧਰ ਸਾਡਾ ਤੰਦੂਰ ਬਲ ਰਿਹਾ ਰੋਟੀਆਂ ਬਣਾਉਣ ਵਾਸਤੇ। ਇਹ ਆਟਾ ਪਿਆ, ਰੋਟੀਆਂ ਬਣਨ ਲੱਗੀਆਂ ਨੇ ਤਾਜ਼ੀਆਂ ਤਾਜ਼ੀਆਂ, ਤੇ ਜਿੰਨੇ ਖਾਣੀਆਂ ਨੇ ਆ ਜਾਓ। ਅਜੇ ਤੱਕ ਤਾਂ ਕੋਈ ਵੀ ਨਹੀਂ ਆਇਆ।
ਆ ਜਾਂਦਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਿੱਧਰ ਸੌਂ ਗਏ ਜੀ ਸਾਰੇ YouTube ਵਾਲੇ ਉਹ? Hello sir, how are you? ਇਹ ਖੜਾ ਜੀ ਆਪਣਾ ਸੋਨਾ, ਸੋਨਾਲੀਕਾ। ਅੱਜ ਆਪਾਂ ਬੰਪਰ ਪੇਂਟ ਕਰਾਇਆ ਸੀ ਤੇ ਨਾਲ ਲਗਾਤੀ ਬਾਹਰ ਲਾਈਟ। ਇਹਦੀ ਰੋਸ਼ਨੀ ਬਹੁਤ ਜ਼ਿਆਦਾ ਹੈ। live ਤੇ ਦੇਖਦਾ ਹੀ ਨਹੀਂ ਕੋਈ, ਚੱਕਰ ਕੀ? ਜ਼ੀਰੋ। ਹਾਂ ਤਾਂ ਹੀ ਕੋਈ ਨਹੀਂ ਦੇਖਣੀ ਨਹੀਂ ਆਉਂਦਾ ਆਪਾਂ ਨੂੰ, ਦੇਖਣ ਹੀ ਕੋਈ ਨਹੀਂ ਆਉਂਦਾ ਮੈਨੂੰ ਤਾਂ। ਕਾਪੀ ਲਿੰਕ, ਸ਼ੇਅਰ ਲਿੰਕ ਨਹੀਂ ਸੀ ਲੈਂਦਾ ਮੈਨੂੰ ਤਾਂ। ਹਾਂਜੀ ਦੋਸਤੋ, ਕੀ ਹਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਇਹ ਆਪਾਂ ਬਲਬ ਲਾਇਆ ਮੱਛਰ ਵਾਲਾ।
ਆਪਣਾ ਵਿਸ਼ਾ ਹੈਗਾ ਅੱਜ ਦਾ ਖਸਖਸ ਦੀ ਖੇਤੀ। ਤੇ ਜਿਹੜੇ ਬੰਦੇ ਵੀ ਖਸਖਸ ਦੀ ਖੇਤੀ ਨੂੰ ਸਪੋਰਟ ਕਰਦੇ ਆ, ਉਹ ਆਪਾਂ ਨੂੰ ਲਾਈਕ ਜ਼ਰੂਰ ਭੇਜੋ ਤੇ ਵੀਡੀਓ ਨੂੰ ਸ਼ੇਅਰ ਵੀ ਕਰੋ। ਵੇਖੋ ਜੀ, ਸਰਕਾਰ ਨੇ ਆਪਾਂ ਨੂੰ ਵਾਅਦਾ ਕੀਤਾ ਸੀ, ਮਾਨ ਸਾਹਿਬ ਨੇ, ਵੀ ਆਪਾਂ ਖਸਖਸ ਦੀ ਖੇਤੀ ਕਰਵਾਵਾਂਗੇ। ਹਾਲੇ ਤੱਕ ਵਾਅਦਾ ਪੂਰਾ ਨਹੀਂ ਕਰ ਰਿਹਾ ਮਾਨ ਸਾਹਿਬ। ਤੇ ਇਸ ਚੀਜ਼ ਦੀ ਖੇਤੀ ਹੋ ਜਾਵੇ ਤਾਂ ਪੰਜਾਬ 'ਚ ਕਾਫੀ ਹੱਦ ਤੱਕ ਜੋ ਸਿੰਥੈਟਿਕ ਡਰੱਗਸ ਜਾਂ ਕੋਈ ਬਾਕੀ ਜੋ ਵੀ ਲਟਰਮ ਪਟਰਮ ਹੈ, ਬੰਦ ਹੋ ਜਾਏਗਾ ਤੇ ਕੁਛ ਹੱਦ ਤੱਕ ਨਸ਼ੇ 'ਤੇ ਠੱਲ੍ਹ ਪੈ ਜਾਏਗੀ। ਦੋਸਤੋ, ਤੁਸੀਂ ਵੀ ਜ਼ਰੂਰ ਦੱਸੋ ਵੀ ਤੁਹਾਡੀ ਕੀ ਰਾਏ ਹੈ ਇਸ ਵਿਚਾਰ 'ਚ, ਕਿਉਂਕਿ ਜੇਕਰ ਆਪਾਂ ਜਵਾਨੀ ਨੂੰ ਬਚਾਉਣਾ ਹੈ ਤੇ ਕਿਸਾਨੀ ਨੂੰ ਬਚਾਉਣਾ ਹੈ ਤਾਂ ਇਸ ਚੀਜ਼ ਦੀ ਖੇਤੀ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਵੇਖੋ ਜੀ, ਆਪਾਂ ਧੂੰਆਂ ਵੀ ਕਰ ਰੱਖਿਆ ਹੈ ਕਰਮਾਂ ਵਾਲੀਆਂ ਵਾਸਤੇ ਤੇ ਬੱਲਬ ਵੀ ਲਗਾ ਰੱਖਿਆ ਮੱਛਰ ਵਾਲਾ। Thank you ਵੀਰੇ, ਲਾਈਕ ਕਰਨ ਵਾਸਤੇ thank you. ਤੁਸੀਂ ਕਮੈਂਟ ਵੀ ਪਾਸ ਕਰ ਸਕਦੇ ਹੋ ਜੇਕਰ ਤੁਹਾਨੂੰ ਇਸ ਵਿਸ਼ੇ ਤੇ, ਯਾਨੀ ਕਿ ਇਹ ਵਿਸ਼ਾ ਸਹੀ ਲੱਗਿਆ ਤਾਂ, ਕਿਉਂਕਿ ਦੇਖਿਆ ਜਾਵੇ ਤਾਂ ਬਹੁਤ ਗੰਭੀਰ ਜੋ ਹੈ ਵਿਸ਼ਾ ਇਹ ਤੇ ਬਹੁਤ ਜ਼ਰੂਰੀ ਵੀ ਹੈ। ਇਸ ਵਿਸ਼ੇ ਤੇ ਨਾ ਖਲ ਖੁੱਲ੍ਹ ਕੇ ਗੱਲ ਕੋਈ ਨਹੀਂ ਕਰਦਾ, ਕਿਉਂਕਿ ਸਾਰੇ ਡਰਦੇ ਆ ਤੇ ਆਪਾਂ ਨੂੰ ਡਰਨਾ ਨਹੀਂ ਚਾਹੀਦਾ। ਜਿਹੜੀ ਖਸਖਸ ਦੀ ਖੇਤੀ ਹੈ, ਇਸ ਵਿਸ਼ੇ ਤੇ ਆਪਾਂ ਨੂੰ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ। ਆਪਣੇ ਜਿਹੜੇ ਛੋਟੇ ਨੌਜਵਾਨ ਨੇ ਮੇਰੇ ਭਰਾ, ਉਹਨਾਂ ਨੂੰ ਚਾਹੀਦਾ ਹੈ ਕਿ ਆਪਣੇ ਪੇਰੈਂਟਸ ਨਾਲ ਇਸ ਵਿਸ਼ੇ 'ਤੇ ਗੱਲ ਕਰਨ ਤੇ ਸਾਰੇ ਜਿਹੜੇ ਆਪਣੇ ਪੰਜਾਬ ਦੇ ਕਿਸਾਨ ਨੇ, ਉਹ ਆਪਸ 'ਚ ਇਸ ਵਿਸ਼ੇ 'ਤੇ ਗੱਲ ਕਰਨ ਕਿਉਂਕਿ ਜੋ ਹੁਣ ਦੌਰ ਚੱਲ ਰਿਹਾ ਇਹਦੇ ਵਿੱਚ ਨਸ਼ਾ ਹੈ ਨਾ, ਸਾਰੇ ਕਹਿੰਦੇ ਨੇ ਵੀ ਦਰਿਆ ਵਗ ਰਿਹਾ, ਦਰਿਆ ਨਹੀਂ ਸਮੁੰਦਰ ਬਣ ਚੁੱਕਿਆ ਜੀ ਇਹ। ਅਤੇ ਹੈ ਤਾਂ ਉਹ ਵੀ ਨਸ਼ਾ ਹੀ ਹੈ, ਜੋ ਮੰਨ ਲਓ ਜਿਹੜੀ ਖਸਖਸ ਹੈ ਉਹਦੇ ਵਿੱਚੋਂ ਅਫੀਮ ਅਤੇ ਪੋਸਤ ਵਗੈਰਾ ਨਿਕਲਦਾ, ਉਹ ਵੀ ਨਸ਼ਾ ਹੀ ਹੈ। ਬਾਕੀ ਜੇਕਰ ਉਹਨੂੰ ਸਹੀ ਤਰੀਕੇ ਨਾਲ ਦੇਖਿਆ ਜਾਵੇ ਤਾਂ ਉਹ ਆਪਾਂ ਨੂੰ ਇੱਕ ਸੰਜੀਵਨੀ ਬੂਟੀ ਦੀ ਤਰ੍ਹਾਂ ਕੰਮ ਕਰੇਗਾ, ਜਿਹਦੇ ਨਾਲ ਆਪਣੀਆਂ ਜੋ ਆਉਣ ਵਾਲੀਆਂ ਪੁਸ਼ਤਾਂ ਨੇ ਸੁਧਰ ਜਾਣਗੀਆਂ। ਜਿਹੜੀ ਨਾਮਰਦੀ ਵੱਧ ਰਹੀ ਹੈ ਪੰਜਾਬ 'ਚ, ਬੱਚੇ ਨਾ ਹੋਣ ਦੀ ਪ੍ਰੋਬਲਮ ਵੱਧ ਰਹੀ ਹੈ, ਇਹਦੇ 'ਤੇ ਕਾਫੀ ਹੱਦ ਤੱਕ ਕੰਟਰੋਲ ਹੋ ਜਾਏਗਾ। ਕਿਉਂਕਿ ਮੇਰੇ ਫਾਦਰ ਸਾਹਿਬ ਇਸ ਨੂੰ ਜਿੱਦਾਂ ਜਿਹੜਾ ਭੁੱਕੀ ਜਾਂ ਉਹਨੂੰ ਜਿਹਨੂੰ ਡੋਡੇ ਕਹੀਦਾ, ਉਹ ਕੰਜ਼ਿਊਮ ਕਰਦੇ ਆ, ਕਿਉਂਕਿ ਉਹ ਟਰੱਕ ਡਰਾਈਵਰ ਹੈ ਅਤੇ ਉਹਨਾਂ ਦੀ ਉਮਰ ਲਗਭਗ ਬਹੱਤਰ ਬਹੱਤਰ ਤਿਹੱਤਰ ਸਾਲ ਹੋ ਗਈ ਹਿਸਾਬ ਨਾਲ। ਹਾਲੇ ਤੱਕ ਉਹਨਾਂ ਨੂੰ ਕੋਈ ਬੁਖਾਰ ਤੱਕ ਨਹੀਂ ਚੜ੍ਹਿਆ। ਅਤੇ ਉਹਨਾਂ ਦੇ ਨਾਲ ਦੇ ਜਿਹੜੇ ਹਾਣੀ ਸੀ, ਉਹ ਬਹੁਤ ਦੇਰ ਦੇ ਇਸ ਜੱਗ ਤੋਂ ਚੜ੍ਹਾਈ ਕਰ ਗਏ ਨੇ। ਅਤੇ ਇਸ ਚੀਜ਼ ਦਾ ਫਾਇਦਾ ਹੈਗਾ, ਪਰ ਜੇਕਰ ਬੰਦਾ ਲਿਮਟ 'ਚ ਰਵੇ ਤਾਂ। ਹੱਦ ਤੋਂ ਜ਼ਿਆਦਾ ਤਾਂ ਕਹਿੰਦੇ ਨੇ ਰੋਟੀ ਵੀ ਨੁਕਸਾਨ ਕਰਦੀ ਹੈ, ਬੰਦਾ ਰੋਟੀ ਜ਼ਿਆਦਾ ਖਾਵੇ ਤਾਂ ਉਹ ਵੀ ਆਪਾਂ ਨੂੰ ਮੰਨ ਲਓ ਨਹੀਂ ਸਹੀ ਰਹਿੰਦੀ। ਅਤੇ ਇਸ ਵਾਸਤੇ ਜੋ ਇਸ ਚੀਜ਼ ਦੀ ਖੇਤੀ ਹੈ ਨਾ, ਜੇਕਰ ਪੰਜਾਬ 'ਚ ਸ਼ੁਰੂ ਹੁੰਦੀ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਕਿੱਲਿਆਂ ਦੇ ਕਿੱਲੇ ਬਿਜਾ ਦਿਓ। ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜਿੱਦਾਂ ਰਾਜਸਥਾਨ ਵਿੱਚ ਉਹ ਮਿਣਤੀ ਦੀ ਥਾਂ ਦਿੰਦੇ ਆ ਵੀ ਇੰਨੀ ਮਿਣਤੀ 'ਚ ਤੁਸੀਂ ਉਗਾ ਸਕਦੇ ਹੋ, ਉਸ ਤਰ੍ਹਾਂ ਹੀ ਮਿਣਤੀ 'ਚ ਆਪਾਂ ਨੂੰ ਉਗਾਉਣ ਦੇਣ, ਜਿਸ ਨਾਲ ਕੀ ਹੋਵੇਗਾ ਕਿ ਆਪਣਾ ਜਿਹੜਾ ਜ਼ਿਮੀਂਦਾਰ ਹੈ, ਜੋ ਖਾਂਦਾ ਪੀਂਦਾ ਉਹ ਆਪਦਾ ਸਟੋਕ ਰੱਖ ਲੂਗਾ ਅਤੇ ਸਰਕਾਰ ਨੂੰ ਵੀ ਦੇ ਦੂਗਾ, ਅਤੇ ਜੋ ਨਹੀਂ ਖਾਂਦਾ ਪੀਂਦਾ ਉਹ ਵੇਚ ਕੇ ਆਪਦਾ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ। ਅਤੇ ਜਿਹੜਾ ਲਾਈਨਾਂ ਲੱਗਦੀਆਂ ਸਵੇਰੇ ਸਵੇਰੇ, ਆਹ ਦੇਖੀ ਦਾ ਹੋਸਪਿਟਲਾਂ ਦੇ ਅੱਗੇ ਕੁੜੀ ਆ ਲਾਈਨ ਲੱਗੀ ਹੁੰਦੀ ਗੋਲੀਆਂ ਲੈਣ ਵਾਲਿਆਂ ਦੀ। ਇੱਕ ਹਿਸਾਬ 'ਤੇ ਭਿਖਾਰੀ ਬਣਾ ਕੇ ਰੱਖਤਾ ਪੰਜਾਬ ਦੀ ਜਨਤਾ ਨੂੰ ਜੋ ਨਸ਼ਾ ਕਰਦੀ ਹੈ ਇਹ ਸਰਕਾਰ ਨੇ। ਭਿਖਾਰੀਆਂ ਦੀ ਤਰ੍ਹਾਂ ਬਹੁਤ ਤਰਸ ਆਉਂਦਾ ਹੈ ਸਵੇਰੇ ਸਵੇਰੇ ਵਿਚਾਰੇ, ਉਹਨਾਂ ਨੂੰ ਆਪਣੇ ਬੱਚਿਆਂ ਦੀ, ਆਪਣੇ ਕਾਰੋਬਾਰ ਦੀ ਨਹੀਂ ਟੈਨਸ਼ਨ ਹੁੰਦੀ, ਉਹਨਾਂ ਨੂੰ ਆਪਣੀ ਸਿਰਫ ਗੋਲੀ ਦੀ ਟੈਨਸ਼ਨ ਹੁੰਦੀ ਹੈ, ਕਿਉਂ ਹੋਰ ਉਹ ਕੁਛ ਕਰ ਨਹੀਂ ਸਕਦੇ। ਅਤੇ ਇਸ ਵਾਸਤੇ ਆਪਾਂ ਤਾਂ ਇਹੀ ਚਾਹੁੰਦੇ ਹਾਂ। ਲਕਸ਼ਮਣ ਬੂਰਾ ਸਰ ਸਾਹਿਬ, ਹਾਂਜੀ ਬਾਈ ਲਕਸ਼ਮਣ ਜੀ, ਹੋਰ ਠੀਕ ਠਾਕ ਹੋ ਬਾਈ ਜੀ?
ਤੇ ਆਪਾਂ ਗੱਲ ਕਰ ਰਹੇ ਸੀ ਕਿ ਬਾਈ ਜੀ ਜੁੜੇ ਨੇ ਆਪਣੇ ਨਾਲ, ਲਕਸ਼ਮਣ ਜੀ, ਲਕਸ਼ਮਣ ਬੂਰਾ ਜੀ, ਬਹੁਤ ਬਹੁਤ ਮਿਹਰਬਾਨੀ ਬਾਈ। ਤੇ ਅੱਜ ਸ਼ਾਇਦ ਕਈ ਵਿਦਵਾਨਾਂ ਨੂੰ ਮੇਰੀ ਗੱਲ ਇਹ ਸਹੀ ਨਹੀਂ ਲੱਗ ਰਹੀ ਹੋਣੀ ਵੀ ਇਹ ਕੁੱਤੇ ਤਰ੍ਹਾਂ ਭਕਾਈ ਮਾਰੀ ਜਾਂਦਾ, ਐਵੇਂ ਖਾਲੀ ਟਾਈਮ ਖਰਾਬ ਕਰ ਰਿਹਾ ਲੋਕਾਂ ਦਾ। ਬਾਕੀ ਆਉਣ ਵਾਲੇ ਸਮੇਂ 'ਚ ਸਭ ਨੂੰ ਇਸ ਚੀਜ਼ ਦੀ ਪਰਖ ਆ ਜਾਏਗੀ। ਮੈਂ ਇਸ ਚੀਜ਼ ਦੀ ਇੱਕ ਆਪਦੇ ਘਰ ਤੋਂ ਹੀ ਮੈਂ ਇੱਕ ਡੈਫੀਨੇਸ਼ਨ ਦੇਖੀ ਆਪਦੇ ਫਾਦਰ ਸਾਹਿਬ ਦੀ, ਕਿਉਂਕਿ ਉਹ ਕੋਈ ਵੀ ਦਵਾਈ ਨਹੀਂ ਖਾਂਦੇ। ਬਹੱਤਰ ਤਿਹੱਤਰ ਸਾਲ ਉਮਰ ਹੋ ਗਈ, ਕੋਈ ਦਵਾਈ ਨਹੀਂ ਖਾਂਦੇ। ਅਤੇ ਉਹਦੇ ਨਾਲ ਦੇ ਹਾਣੀ ਆ ਜਿਹੜੇ ਉਹਨਾਂ ਦੇ, ਉਹ ਹਾਰਟ ਅਟੈਕ ਦੇ ਮਰੀਜ਼ ਹੈ। ਉਹ ਦਵਾਈਆਂ ਥੱਬਾ ਥੱਬਾ ਦਵਾਈਆਂ ਦਾ ਖਾਂਦੇ ਆ, ਦਸ ਦਸ ਹਜ਼ਾਰ ਦੀ ਉਹਨਾਂ ਦੀ ਦਵਾਈ ਆਉਂਦੀ ਮਹੀਨੇ ਦੀ। ਫਿਰ ਜਿਹੜੀ ਦਵਾਈ ਹੈ ਉਹ ਸਿਹਤ 'ਤੇ ਨੁਕਸਾਨ ਕਰਦੀ ਹੈ। ਅਤੇ ਇਸ ਚੀਜ਼ ਦਾ ਨੁਕਸਾਨ ਮੇਰੇ ਹੱਥ ਹਿਸਾਬ 'ਚ ਤਾਂ ਹਜੇ ਤੱਕ ਕੋਈ ਵੀ ਨਹੀਂ ਹੈਗਾ, ਕਿਉਂਕਿ ਮੇਰੇ ਫਾਦਰ ਸਾਹਿਬ, ਮੇਰੀ ਉਮਰ ਅਠੱਤੀ ਸਾਲ ਹੈ ਅਤੇ ਉਹ ਹਾਲੇ ਵੀ ਮੇਰੇ ਬਰਾਬਰ ਕੰਮ ਕਰਦੇ ਹੈ। ਵਾਹੀ ਦਾ ਕੰਮ ਹੋਵੇ ਤਾਂ, ਜੇ ਬਾਹਰ ਦਾ ਜਿੱਦਾਂ ਹੁਣ ਗੱਡੀ ਦਾ ਕੰਮ, ਟਰੱਕ ਚਲਾਉਂਦੇ ਆ, ਬਹੁਤ ਔਖਾ ਹਾਰਡ ਵਰਕ ਹੁੰਦਾ ਉਹ, ਅਤੇ ਬਹੁਤ ਵਧੀਆ ਚਲਾਉਂਦੇ ਆ, ਕੰਮ ਵਧੀਆ ਕਰਦੇ ਆ। ਅਤੇ ਆਪਾਂ ਤਾਂ ਇਹੀ ਕਹਿੰਦੇ ਹਾਂ, ਸਰਕਾਰ ਅੱਗੇ ਮੰਗ ਰੱਖਣੀ ਚਾਹੀਦੀ ਹੈ, ਕਿਉਂਕਿ ਇਲੈਕਸ਼ਨ ਆਉਣ ਵਾਲੇ ਨੇ, ਅਤੇ ਆਪਾਂ ਨੂੰ ਚਾਹੀਦਾ ਸਾਰਿਆਂ ਨੂੰ ਮਿਲ ਜੁਲ ਕੇ। ਇੱਕ ਬਾਈ ਜੀ ਹੈਗੇ ਨੇ ਜੱਗਾ ਜੀ, ਉਹਨਾਂ ਨੇ ਬਹੁਤ ਵਧੀਆ ਇੱਕ ਮੁਹਿੰਮ ਚਲਾਈ ਹੋਈ ਹੈ ਖਸਖਸ ਦੀ ਖੇਤੀ ਬਾਰੇ। ਹੌਲੀ ਹੌਲੀ ਕਰਕੇ ਸਾਰੇ ਉਹਨਾਂ ਨਾਲ ਆਪਾਂ ਇਕੱਠੇ ਹੋ ਕੇ ਰਲੀਏ ਅਤੇ ਆਪਣੇ ਆਪਣੇ ਪਿੰਡਾਂ ਵਿੱਚ ਟੀਮਾਂ ਬਣਾਈਏ ਅਤੇ ਇਸ ਜਿਹੜੀ ਮੁਹਿੰਮ ਨੂੰ ਕਾਮਯਾਬ ਕਰੀਏ, ਕਿਉਂਕਿ ਇਸ ਨਾਲ ਜੋ ਹੈ ਨਾ ਜਾਲ ਵਿਛਿਆ ਹੋਇਆ, ਮੰਨ ਲਓ ਮੈਡੀਕਲ ਨਸ਼ੇ ਦਾ ਅਤੇ ਮੈਡੀਕਲ ਮਾਫੀਆ ਦਾ। ਜਿੱਦਾਂ ਕਹਿ ਲਓ ਜੋ ਡਾਕਟਰ ਨੇ, ਹੁਣ ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਹੈ ਕਿ ਡਾਕਟਰ ਕੋਲ ਚਲੇ ਜਾਓ, ਤੁਹਾਨੂੰ ਉਹਨਾਂ ਬਚਾਉਣ ਦੀ ਥਾਂ 'ਤੇ ਉਹਨਾਂ ਤੁਹਾਨੂੰ ਬਕਾਇਦਾ ਜ਼ਿਆਦਾ ਡਰਾ ਦੇਣਾ ਵੀ ਤੁਹਾਨੂੰ ਆਹ ਵੀ ਹੈਗਾ ਜੀ, ਤਾਂ ਆਹ ਵੀ ਹੈਗਾ ਜੀ ਤੁਹਾਨੂੰ, ਬਸ ਤੁਸੀਂ ਐਂ। ਫਿਰ ਉਹਨਾਂ ਤੁਹਾਡੀ ਦਵਾਈ ਚਲਾ ਦੇਣੀ ਹੈ। ਦਵਾਈ ਚਲਾਉਣਗੇ, ਉਸ ਤੋਂ ਬਾਅਦ ਉਹਨਾਂ ਇਹ ਨਹੀਂ ਕਹਿਣਾ ਵੀ ਤੁਸੀਂ ਦਵਾਈ ਬੰਦ ਕਰ ਦਿਓ, ਉਹਨਾਂ ਕਹਿਣਾ ਤੁਹਾਨੂੰ ਇਹ ਖਾਣੀ ਪਊਗੀ, ਇੰਨੇ ਮਹੀਨੇ ਖਾਣੀ। ਜਦੋਂ ਤੁਸੀਂ ਉਸ ਚੀਜ਼ ਦਾ ਆਦੀ ਹੋ ਗਏ, ਉਹ ਵੀ ਇੱਕ ਨਸ਼ਾ ਹੀ ਗਿਣਿਆ ਜਾਂਦਾ। ਜਦੋਂ ਦਵਾਈ ਆਪਾਂ ਲਗਾਤਾਰ ਖਾਂਦੇ ਹਾਂ, ਉਹ ਵੀ ਨਸ਼ਾ ਹੀ ਹੁੰਦਾ ਇੱਕ। ਇਸ ਤਰ੍ਹਾਂ ਇਸ ਕਰਕੇ ਵੀਰੋ ਵੀ ਜਿਹੜੀ ਡਬਲਯੂ ਐਚ ਹੈ ਨਾ, ਵਰਲਡ ਹੈਲਥ ਔਰਗਨਾਈਜੇਸ਼ਨ, ਉਹ ਨਹੀਂ ਚਾਹੁੰਦੀ ਕਿ ਪੰਜਾਬ ਵਰਗੀਆਂ ਸਟੇਟਾਂ ਇਸ ਚੀਜ਼ ਦੀ ਪੈਦਾਵਾਰ ਕਰਨ, ਕਿਉਂਕਿ ਇਹੋ ਜਿਹੀ ਪੈਦਾਵਾਰ ਜੇਕਰ ਹੋਣ ਲੱਗ ਗਈ ਤਾਂ ਜਿਹੜੀ ਬਿਮਾਰ ਬਿਮਾਰੀ ਦੀ ਜਿਹੜੀ ਦਰ ਹੈ ਉਹ ਘੱਟ ਜੂਗੀ ਅਤੇ ਬੰਦੇ ਜਿਹੜੇ ਤੰਦਰੁਸਤ ਹੋ ਜਾਣਗੇ ਅਤੇ ਜਿਹੜਾ ਡਰੱਗ ਮਾਫੀਆ ਉਹਨਾਂ ਦਾ ਕੁਛ ਵਿਕਣਾ ਨਹੀਂ।
ਇਸ ਵਾਸਤੇ ਮੇਰੇ ਨਾਲ ਕੋਈ ਜੁੜ ਨਹੀਂ ਰਿਹਾ, ਇੱਕ ਹੀ ਭਾਈ ਆ ਰਿਹਾ ਹੈ ਬਾਈ, ਕਿਉਂਕਿ ਸ਼ਾਇਦ ਇਸ ਤੋਂ ਇਹੋ ਸਾਬਤ ਹੁੰਦਾ ਕਿ ਆਪਣੇ ਬੰਦੇ ਅਵੇਅਰ ਨਹੀਂ ਹੈਗੇ ਇਸ ਚੀਜ਼ ਬਾਰੇ। ਤੇ ਜੋ ਬੰਦੇ ਦਵਾਈਆਂ ਖਾਣ ਦੇ ਆਦੀ ਆ, ਦਵਾਈਆਂ ਖਾਣ 'ਤੇ ਉਹਨਾਂ ਰਹਿਣਾ। ਚਲੋ ਜੀ, ਇਸੇ ਦੇ ਨਾਲ ਅਲਵਿਦਾ ਲੈਂਦੇ ਹਾਂ ਜੀ। ਜਿਹੜੇ ਜਿਹੜੇ ਵੀਰਾਂ ਨੇ ਮੈਨੂੰ ਦੇਖਿਆ, ਬਹੁਤ ਸ਼ੁਕਰੀਆ, ਧੰਨਵਾਦ। ਜਿਨ੍ਹਾਂ ਲਾਈਕ ਕੀਤਾ, ਉਹਨਾਂ ਦਾ ਵੀ ਬਹੁਤ ਸ਼ੁਕਰੀਆ। ਜੇ ਪੋਸੀਬਲ ਹੋ ਸਕਿਆ ਤਾਂ ਕੱਲ੍ਹ ਜ਼ਰੂਰ ਫਿਰ ਆਵਾਂਗੇ live. Thank you ਜੀ।